ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਖੜੇ ਹਾਂ ਪਿੰਡ ਬੰਡਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ। ਪਿੰਡ ਬੰਡਾਲੇ ਦੇ ਵਿੱਚ ਜਿਹੜਾ ਪੈਟਰੋਲ ਪੰਪ ਆ, ਉਹਦੇ ਤੇ ਅਸੀਂ ਖੜੇ ਹਾਂ ਤੇ ਹੜ੍ਹਾਂ ਨੇ ਬੜਾ ਵੱਡਾ ਜਿਹੜਾ ਤੂਫਾਨ ਆ ਪਿਛਲੇ ਸਮੇਂ ਦੇ ਵਿੱਚ ਲਿਆਂਦਾ ਸੀ ਤੇ ਸਾਡਾ ਪਿੰਡ ਬੰਡਾਲਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਬੜੇ ਵੀਰ ਸੇਵਾ ਲੈ ਕੇ ਆ ਰਹੇ ਆ। ਇੱਕ ਸੇਵਾ ਦਾ ਵੀ ਹੜ੍ਹ ਜਿਹੜਾ ਵੀਰਾਂ ਨੇ ਲਿਆਂਦਾ ਹੋਇਆ ਵਾ, ਇੱਕ ਪਾਣੀਆਂ ਦਾ ਹੜ੍ਹ ਤੇ ਦੂਜਾ ਸੇਵਾ ਦਾ ਹੜ੍ਹ ਆ ਜਿਹੜਾ ਵੀਰਾਂ ਨੇ ਲਿਆਂਦਾ ਹੋਇਆ ਵਾ। ਉਸੇ ਸੇਵਾ ਦੇ ਹੜ੍ਹ ਦੇ ਵਿੱਚ ਅੱਜ ਸਾਡੇ ਕੋਲ ਪਿੰਡ ਚੜਿੱਕ ਤੇ ਇੱਥੇ ਇਹਨਾਂ ਦੀ ਪੱਤੀ ਵੱਜਦੀ ਆ ਧਰਮੇ ਕੇ ਅਗਵਾੜ, ਉੱਥੋਂ ਇਹ ਵੀਰ ਪਹੁੰਚੀ ਆ ਜ਼ਿਲ੍ਹਾ ਮੋਗਾ। ਦੋ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਕਰਕੇ ਚੱਲੇ ਆ ਸਾਡੇ ਪਿੰਡ ਦੇ ਵਿੱਚ ਤੇ ਸਾਰੇ ਟਰੈਕਟਰ ਇਹਨਾਂ ਨੇ ਪੰਪ ਤੇ ਮੰਗਾਏ ਆ। ਸਾਰੇ ਟਰੈਕਟਰ ਪੰਪ ਤੇ ਮੰਗਾ ਕੇ ਉਹਨਾਂ ਦੇ ਵਿੱਚ ਜਿਹੜਾ ਦੋ ਦੋ ਹਜ਼ਾਰ ਰੁਪਏ ਦਾ ਡੀਜ਼ਲ ਆ, ਉਹ ਆ ਕੇ ਆਪ ਆਪਣੇ ਹੱਥੀਂ ਸੇਵਾ ਕਰਕੇ ਚੱਲੇ ਆ। ਬਹੁਤ ਵੱਡੀ ਇਹ ਸੇਵਾ ਵਾ, ਕਿਉਂਕਿ ਸੇਵਾ ਕਰਨੀ ਬੜੀ ਔਖੀ ਅੱਗੇ ਲੱਗ ਕੇ। ਭਾਵੇਂ ਆਪਾਂ ਜਿੰਨੇ ਮਰਜ਼ੀ ਕਰੋੜਾਂਪਤੀ ਅਰਬਾਂਪਤੀ ਹੋਈਏ, ਪਰ ਦਿਲ ਤੋਂ ਬਿਨਾ ਨਾ ਤਾਂ ਸੇਵਾ ਕੀਤੀ ਜਾਂਦੀ ਆ ਤੇ ਨਾ ਦਿਲ ਤੋਂ ਬਿਨਾ ਸੇਵਾ ਲਈ ਜਾਂਦੀ ਆ। ਸੇਵਾ ਕਰਨ ਲਈ ਵੀ ਦਿਲ ਚਾਹੀਦਾ ਤੇ ਸੇਵਾ ਲੈਣ ਵਾਸਤੇ ਵੀ ਜਿਹੜਾ ਵਾ ਅੱਗੋਂ ਦਿਲ ਚਾਹੀਦਾ ਵਾ। ਸੋ ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਆ। ਜਿੰਨੇ ਵੀ ਵੀਰ ਹੁਣ ਤੱਕ ਸਾਡੇ ਕੋਲ ਆਏ ਆ, ਸਾਰਿਆਂ ਨੇ ਬੜੀਆਂ ਸੇਵਾਵਾਂ ਕੀਤੀਆਂ। ਇਹ ਜਿਹੜੇ ਪਿੰਡ ਚੜਿੱਕ ਤੇ ਨਾਲ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਦੋ ਹਜ਼ਾਰ ਲੀਟਰ ਡੀਜ਼ਲ ਲੈ ਕੇ ਸਾਡੇ ਕੋਲ ਪਿੰਡ ਬੰਡਾਲੇ ਪਹੁੰਚੇ ਆ ਸਾਡੀ ਮਦਦ ਕਰਨ ਲਈ। ਅਸੀਂ ਸਮੁੱਚੇ ਨਗਰ ਵੱਲੋਂ, ਸਮੁੱਚੀ ਕਮੇਟੀ ਵੱਲੋਂ, ਸਾਰੇ ਪਿੰਡ ਬੰਡਾਲੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਐਨ ਆਰ I ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦਾ ਕਾਰੋਬਾਰ ਤਰੱਕੀਆਂ ਕਰਨ, ਇਸੇ ਤਰ੍ਹਾਂ ਆਪਣੀਆਂ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ ਜਿਹੜੀ ਆ ਮਦਦ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।